ਇਹ ਮੁਦਰਾ ਚਪਾਉ ਉਹ ਪਲਾਟਾਂ ਛੱਡੀ ਉਹ ਚਪਲਾ ਉਹ ਪੈਦਲ ਭੱਜੇ ਮੋਟਰਸਾਈਕਲ ਆ ਕੇ ਆ ਗਈ ਇੱਥੇ ਉਹ ਟਿੰਗਾਂ ਕਰੇਗਾ ਤੇ ਉਹ ਬਾਹਰ ਗਿਆ ਉਹ ਪਿੱਛੇ ਕਰੇ ਉਹ ਅਗਲੇ ਬੰਦੇ ਨਾਲ ਉੱਡ ਗਿਆ ਦੇਸ਼ ਦਾ ਮੂਲ ਮੰਗ ਉਹ ਜਿਹੜਾ ਮੁੰਡਾ ਨੂੰ ਗਿਆ ਉਹ ਕੋਲ ਆਪਣੇ ਕੋਲ ਗਿਆ ਉਹ ਫਿਰ ਆਪਣੇ ਆਪ ਨੂੰ ਦਰ ਗਿਆ ਭਾਈ

ਚਾਰ ਮੁੰਡੇ ਉੱਪਰ ਛਾਲੇ ਚਾਰ ਛਾਲੇ ਲੋਤੇ ਸਾਰੇ ਜਾਂ ਨਹੀਂ ਛਾਲੇ ਲੋਤੇ ਆ ਇਹ ਕਹਿੰਦੇ ਨੇ ਚਾਰ ਜਾਣੇ ਹੀ ਚਾਰ ਪੰਜ ਜਾਣੇ ਤਿੰਨਾਂ ਨੂੰ ਲੋਵਾ ਲੋਣਾ ਹੈ ਕਿ ਚਾਰ ਬੂਲੋਂ ਨੇ ਬੂਲੇ ਜਿਵੇਂ ਦੱਸਾਉਂਦਾ ਬਣਾਇਆ ਤਾਂ ਡਾਕਟਰ ਨੇ ਜਾਕੀ ਇਹ ਤਕੀਰ ਕਿ ਤਿੰਨ ਬੂਲੇ ਬਾੜ ਕੱਢਿਆ ਤੇ चुपर ते चुबल चई ਸਾਜਨਗਰਵਾਲ ਸਾਜਨ ਕੀ ਦੇਖਿਆ ਤਕੀਆ ਨਹੀਂ ਮੈਂ ਦੇਖਿਆ ਨਹੀਂ ਮੈਂ ਧਰੋ ਆਇਆ ਮੈਨੂੰ ਧਰੋ ਮੈਡਮ ਹੋਣਾ ਨੇ ਮੈਨੂੰ ਕਿਹਾ ਬਾਹਰ ਗੋਲੀਆਂ ਚੱਲਦੀਆਂ ਪਈਆਂ ਉਹ ਸਾਹਮਣੀ ਕਲੋਨੀ ਚ ਕੋਠੀ ਦੇ ਬਿਲਕੁਲ ਸਾਹਮਣੇ ਮੁੰਡਾ ਇੱਕ ਵਰ ਗਿਆ ਆਪਣੀ ਜਾਨ ਬਚਾਉਣ ਵਾਸਤੇ ਮੈਂ ਉਹਨੂੰ ਕਿਹਾ ਮੈਂ ਭਾਈ ਸਾਹਿਬ ਤੁਸੀਂ ਕੌਣ ਹੋ ਕਹਿੰਦੇ ਮੇਰੇ ਉੱਪਰ ਝਗੜਾ ਹੋਇਆ ਮੇਰੇ ਉੱਪਰ ਗੋਲੀਆਂ ਚਲਾਈਆਂ ਆਈ ਬਾਹਰ ਆਏ ਦੇਖ ਖੋਲ ਇੱਥੇ ਪਿਆਦਾ ਚੱਪਲਾ ਇੱਥੇ ਪਈਆਂ ਦੀ ਤੇ ਪੇਰੈਂਟਸ ਜਿੰਨੇ ਲੰਘਦੇ ਸਭ ਦਹਿਸ਼ਤ ਦਾ ਮਾਹੌਲ ਬਣਿਆ ਦਾ ਕਿ ਐਡੀ ਭੀੜ ਭਰਾ ਕੇ ਇਲਾਕੇ ਜੀ ਗੋਲੀਆਂ ਚਲਾਨੀਆਂ ਕਰਨੀਆਂ ਤੇ ਬਰਾ ਔ ਕਿੱਦਾਂ ਕੇ ਸਮਝੋ ਕਿ ਬੱਚਿਆਂ ਦਾ ਇੱਥੇ ਛੁੱਟੀ ਹੋ ਗਈ ਆ ਕਿ ਕਿਤੇ ਗੋਲੀ ਮੇਰੇ ਬੱਚੇ ਨੂੰ ਲੱਗ ਇਹ ਨੁਕਸਾਨ ਹੀ ਸੀ ਜੀ ਬਹੁਤ ਵੱਡਾ ਨੁਕਸਾਨ ਸੀ ਇੱਕ ਉਹਨਾਂ ਨੇ ਇੱਥੇ ਗੋਲੀ ਚਲਾਈ ਇੱਕ ਸਿੱਧੇ ਚਲਾਈ ਆ ਗੋਲੀ ਤੇ ਕਿਤੇ ਵੀ ਜੇ ਕੁਝ ਵੀ ਹੋ ਸਕਦਾ ਜੀ ਕੀ ਲੱਗਦਾ ਇਹ ਕਾਲਜ ਦੇ ਨੌਜਵਾਨ ਹੋ ਸਕਦੇ ਨੇ ਜਾਂ ਆਊਟਸਾਈਡਰ ਦੇਖੋ ਮੈਂ ਤੇ ਬੱਚੇ ਮੁੰਡੇ ਨਹੀਂ ਦੇਖੇ ਮੈਂ ਜਿਹੜਾ ਮੁੰਡਾ ਵੇਖਿਆ ਉਹ ਭੱਜ ਗਿਆ ਮਗਰੋਂ ਕਿ 10-15 ਜਿਆਦਾ ਪੈ ਰਿਆ ਉਹ ਆਪਣਾ ਪਿੱਛੋਂ ਕੰਧ ਟੱਪ ਕੇ ਭੱਜ ਗਿਆ ਜਿਹਨੇ ਮਾਰਨ ਵਾਲੇ ਉਹ ਇੱਧਰ ਭੱਜ ਗਏ ਮਾਰਨ ਵਾਲੇ ਕਿੰਨੇ ਨੇ ਇਹ ਵਿਖਸ਼ਾਲੇ ਕਹਿੰਦੇ 3-4 ਜਣੇ ਨੇ ਗੋਲੀ ਬਿਨੇ ਨਹੀਂ ਤਿੰਨ ਗੋਲੀਆਂ ਕਿੱਦਾਂ ਚਲਾਈ ਜਾਂਦੀਆਂ ਜੀ ਜਾਣਕਾਰੀ ਮਿਲੀ ਤਾਂ ਕੀ ਹੋਇਆ ਜੀ ਕਨਫਰਮੇਸ਼ਨ ਮਿਲੀ ਸੀ ਇੱਥੇ ਸ਼ਹਿਰ ਦੇ ਵਿੱਚ ਅਸਲ ਅਸਲ ਬਾਬਾ ਕਾਲਜ ਹੈ ਉਹਦੇ ਬਾਹਰ ਕੋਈ ਫਾਇਰ ਹੋਇਆ ਨਹੀਂ ਜੀ ਇਹ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਦੱਸਦੇ ਇੱਕ ਮੁੰਡੇ ਨੇ ਪਟਕਾ ਬੰਨਿਆ ਸੀ ਕਿ ਜਿਹਦੇ ਮੁੱਲ ਕੋਈ ਅਣਪਛਾਤੇ ਦੋ ਤਿੰਨ ਬੰਦੇ ਸੀ ਉਹਨਾਂ ਨੇ ਫਾਇਰ ਕੀਤਾ ਉਹ ਬੰਦਾ ਇਧਰ ਕਲੋਨੀ ਦੇ ਵਿੱਚ ਚਲਾ ਗਿਆ ਤੇ ਉਹ ਦੂਸਰੇ ਪਾਸੇ ਚਲੇ ਗਿਆ ਹੁਣ ਫਾਰ ਕਰਨ ਵਾਲਾ ਕੌਣ ਸੀ ਜਾਂ ਜਿਹੜਾ ਭਜਣ ਵਾਲਾ ਕੌਣ ਸੀ ਉਹ ਇਨੀਸ਼ੀਅਲ ਅਜੇ ਮੌਕੇ ਤੇ ਪਹੁੰਚੇ ਜਾਂਦੇ ਅੱਗੇ ਤਫ਼ਤੀਸ਼ ਕਰਕੇ ਕੁਝ ਦੱਸਦੇ ਹਾਂ। ਹਾਂਜੀ ਹਰ ਇੱਕ ਵੀ ਸੰਗੇ ਮੇਰਾ ਨਾਮ ਕੀ ਹੋਇਆ ਕੀ ਵੇਖਿਆ ਹੋਇਆ ਇੱਥੇ ਮਾਰੇ ਇੱਥੇ ਆਪਾਂ ਖਲੋਤੇ ਆ ਬੱਚੇ ਨਾਲ ਇੱਥੇ ਵੀ ਨਾ ਲੱਗਦਾ। ਇਹ ਗਾ ਰੱਖਿਆ ਨਾ ਐਕਸਲ ਨਾ ਮਾ ਬੱਚੇ ਮੇਰੇ ਇੱਥੇ ਆਉਂਦੇ ਆ। ਰੋਵਾ ਮੁੰਡੇ ਜਦੋਂ ਆਏ ਤੇ ਪਹਿਲਾਂ ਉਹਨਾਂ ਬੜਾ ਉਹਨਾਂ ਕੁੱਟਾ ਘਟਿਆ। ਬੜਾ ਕੁੱਟਿਆ ਉਹ ਮੁੰਡੇ ਅੰਦਰੋਂ ਭੱਜੇ ਇਹਨਾਂ ਬਾਜ ਤਾਕੀ ਤੇ ਫਾਇਰ ਕੀਤਾ ਇਹ ਮਟਰ ਤੇ ਕਿੰਨੇ ਫਾਇਰ ਹੋਏ ਹਾਂ ਹਾਂਜੀ ਕਿੰਨੀਆਂ ਗੋਲੀਆਂ ਚੱਲੀਆਂ ਪਹਿਲਾਂ ਹੁਣ ਇੱਕ ਗੋਲੀ ਕੱਟੀ ਦੂਜੀ ਬਾਅਦ ਫੇਰ ਕੱਟੀ ਤੇ ਤੀਜੀ ਦਾ ਪਹਾੜ ਨਹੀਂ ਅੱਗੇ ਜਾ ਕੱਟੀ ਜਾਣੀ ਛਿੱਧੀਆਂ ਮਾਰੀਆਂ ਕਿ ਉਹ ਫਾਇਰ ਪਿੱਛੇ ਨਹੀਂ ਐ ਐਦਾਂ ਛਿੱਧੀਆਂ ਮਾਰੀਆਂ ਉਹਨਾਂ ਕੇ ਕਿੰਨੇ ਜਣੇ ਚਲਾਉਣ ਵਾਲੇ ਚਲਾਉਣ ਵਾਲੇ ਬੰਦਾ ਇੱਕੋ ਹੀ ਕਿਲਾਉਣ ਵਾਲਾ ਨਾਲ ਹੋਰ ਉਹਦੇ ਬੰਦੇ ਸੀ ਤਿੰਨ ਤੇ ਜਿੱਦੂ ਜਿੱਦੂ ਜਿੱਤੇ ਮਾਰਦੇ ਕੋਈ ਉਹ ਕਰਦਾ ਪਿਆ ਸੀ ਹਾਂਜੀ ਹੁਣ ਉਹ ਇੱਥੇ ਕੋਈ ਟੱਪਣਾ ਕੋਟੰਡ ਨਹੀਂ ਉਹਨੂੰ ਇੱਥੇ ਫਿਰ ਉਹ ਮੋੜੇ ਭੁਲੇ ਭੱਜ ਗਿਆ ਅੰਦਰ ਨੂੰ ਉਹ ਵੀ ਮੁੰਡੇ ਭੱਜੇ ਮਗਰ ਹਾਂ ਆਹੋ ਇਹ ਕਹਿੰਦਾ ਮੂੰਹ ਬੱਦਿਆ ਰਿਹਾ ਬੰਦੇ ਨੇ ਖੁੱਲੇ ਸੀ ਕਿੰਨੇ ਜਣੇ ਸਾਰੇ 3 ਵੀ 4 ਚਾਰ ਬੰਦੇ ਸੀ ਉਹ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਤੇ ਅਸਲ ਵਿੱਚ ਬਾਬਾ ਕਾਲੀ ਦੇ ਬਾਹਰ ਨਾ ਇੱਕ ਥੋੜਾ ਉਸ ਤੋਂ ਉੱਪਰ ਤੇ ਜਿਵੇਂ ਜਗਨਨਾਥ ਮੰਦਿਰ ਦੇ ਸਾਹਮਣੇ ਗਲੀ ਜਾਂਦੀ ਹੈ ਉੱਥੇ ਫਾਇਰ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਦੇਖਿਆ ਜੀ ਅਜੇ ਨਾ ਕੰਪਲੇਨਟ ਕੰਪਲੇਮੈਂਟ ਹਾਲਦੀ ਘੜੀ ਤੇ ਇੱਕ ਪਬਲਿਕ ਜਿਨ੍ਹਾਂ ਨੇ ਫੋਨ ਕੀਤਾ ਬਾਕੀ ਅਜੇ ਤੱਕ ਇਹ ਤੋਂ ਤਿੰਨ ਫਾਇਰ ਹੁੰਦੀ ਸੀ ਜਨਾ ਮਿਲੀ ਹੈ ਇੱਕ ਗੋਲ ਮਿਲਿਆ ਤੇ ਅੱਗੇ ਪੁਲਿਸ ਕਰ ਰਹੇ ਆ ਕਿ ਕਿਹੜੇ ਮੁੰਡੇ ਸੀ ਤੇ ਕਿੰਨਾ ਨੇ ਕਿਤੇ ਤੇ ਗੋਲੀ ਚਲਾਇਆ ਸੀਸੀਟੀਵੀ ਕੁਛ ਆਇਆ ਸੀਸੀਟੀਵੀ ਕਿਉਂਕਿ ਇੱਥੇ ਲਾਈਟ ਦਾ ਬੰਦ ਕੀਆ ਤੇ ਉਸ ਸਕਰੀਨਾਂ ਨਹੀਂ ਚੱਲ ਰਹੀਆਂ ਸਕਰੀਨਾਂ ਚੱਲਦੀਆਂ ਤੇ ਦੇਖਦੇ ਕੀ ਕਰਨਾ ਹੈ ਮੌਕੇ ਤੇ ਪਹੁੰਚ ਕੇ ਆ ਜੀ ਦੇਖ ਰਹੇ ਆ ਤੇ ਕੂਰੇ ਕੇਸ ਰਜਿਸਟਰ ਕਰਾ ਆਬਵੀਅਸਲੀ ਆਫਿਸ ਨਹੀਂ ਗੈਂਗਵਾੜਾ ਨੂੰ ਅਸੀਂ ਹਜੇ ਹਾਲੀ ਕਰੀਏ ਜੋ ਜਿੱਤੇ ਇੱਕ ਤੇ ਅਨੇ ਦੂਜੀ ਤੇ ਚਲਾਈ ਗਈ ਕੀ ਤੇ ਫਿਰ ਦੋ ਆ ਦੋ ਤੇ ਹੋਣਗੇ ਜੀ ਦੋ ਤੇ ਲੜਾਈ